ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਵਿੱਚ ਘਰ ਘਰ ਜਾ ਕੇ ਮੁਫਤ ਰਾਸ਼ਨ ਸਕੀਮ ਸ਼ੁਰੂ ਕਰਨ ਜਾ ਰਹੇ ਨੇ, ਜਿਸ ਦਾ ਕਿ ਰਸਮੀ ਐਲਾਨ ਉਹਨਾਂ ਨੇ ਅੱਜ ਖੰਨਾ ਵਿਖੇ ਕੀਤਾ ਅਤੇ ਇਸ ਨੂੰ ਸਿਰੇ ਚਾੜ੍ਹਿਆ। ਦੱਸਦੇ ਕਿ ਮੁਫਤ ਰਾਸ਼ਨ ਨੂੰ ਐਲਾਨ ਦੇ ਕੇ 25 ਲੱਖ ਲੋਕਾਂ ਨੂੰ ਇਸ ਦਾ ਹੁਣ ਲਾਭ ਮਿਲੇਗਾ, ਜਿਸ ਦੇ ਤਹਿਤ ਨਾਭਾ ਵਿਖੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੀ ਅਗਵਾਈ ਵਿੱਚ ਵੱਡਾ ਕਾਫਲਾ ਜਿਹੜਾ ਕਿ ਅੱਜ ਖੰਨਾ ਰੈਲੀ ਦੇ ਵਿੱਚ ਪਹੁੰਚਿਆ ਸੀ। ਇਸ ਮੌਕੇ ਤੇ ਵਿਧਾਇਕ ਦੇਵ ਮਾਨ ਨੇ ਕਿਹਾ ਹੈ ਕਿ ਜੋ ਅੱਜ ਘਰ ਘਰ ਮੁਫਤ ਰਾਸ਼ਨ ਦੀ ਸਕੀਮ ਸ਼ੁਰੂ ਹੋਣ ਜਾ ਰਹੀ ਹੈ, ਇਸ ਦੇ ਨਾਲ ਗਰੀਬ ਲੋਕਾਂ ਨੂੰ ਬਹੁਤ ਫਾਇਦਾ ਮਿਲੇਗਾ। ਸੁਖਬੀਰ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਤੇ ਬੋਲਦਿਆਂ ਦੇਵ ਮਾਨ ਨੇ ਕਿਹਾ ਕਿ ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਤਾਂ ਇਹਨਾਂ ਨੇ ਪੰਜਾਬ ਬਚਾਇਆ ਨਹੀਂ ਅਤੇ ਹੁਣ ਇਹ ਲੋਕ ਵੀ ਜਿਹੜੀ ਕਿ ਇਹਨਾਂ ਦੇ ਛਿੱਤਰ ਮਾਰ ਰਹੇ ਨੇ। ਉਦੋਂ ਤਾਂ ਇਹਨਾਂ ਨੇ ਪੰਜਾਬ ਦੀਆਂ ਕੰਧਾਂ ਤੇ ਵੀ ਲਿਖ ਦਿੱਤਾ ਸੀ ਕਿ ਰਾਜ ਨਹੀਂ ਸੇਵਾ, ਅਤੇ ਹੁਣ ਉਹੀ ਲੋਕ ਇਹਨਾਂ ਨੂੰ ਸਵਾਲ ਕਰ ਰਹੇ ਨੇ। ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲਿਖ ਕੇ ਦਿੱਲੀ ਰਵਾਨਾ ਹੋਣ ਤੇ ਦੇਵ ਮਾਨ ਨੇ ਕਿਹਾ ਕਿ ਅਸੀਂ ਵੀ ਉਹਨਾਂ ਦਾ ਸਮਰਥਨ ਕਰਦੇ ਹਾਂ, ਕਿਉਂਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ।
ਖੰਨਾ ਦੇ ਵਿੱਚ ਬਹੁਤ ਵੱਡੀ ਇਤਿਹਾਸਕ ਰੈਲੀ ਹੋ ਰਹੀ ਹੈ ਜੀ। ਪੰਜਾਬ ਦੇ 25 ਲੱਖ ਪਰਿਵਾਰਾਂ ਨੂੰ ਘਰ ਘਰ ਮੁਫਤ ਰਾਸ਼ਨ ਦੇਣ ਦੀ ਜਿਹੜੀ ਸਕੀਮ ਆ ਅੱਜ ਲਾਗੂ ਹੋਣੀ ਹੈ। ਉਹਦੇ ਸਬੰਧ ਦੇ ਵਿੱਚ ਮਹਾ ਰੈਲੀ ਜਿਹੜੀ ਆ ਖੰਨਾ ਦੇ ਵਿੱਚ ਹੋ ਰਹੀ ਹੈ, ਲੋਕ ਸਭਾ ਫਤਿਹਗੜ੍ਹ ਸਾਹਿਬ, ਜਿਹਦੇ ਵਿੱਚ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਸੋ ਨਾਭਾ ਦੇ ਵਿੱਚੋਂ 30 ਬੱਸਾਂ ਦਾ ਵੱਡਾ ਕਾਫਲਾ ਜਿਹੜਾ ਉਹ ਇਸ ਰੈਲੀ ਦੇ ਵਿੱਚ ਜਾ ਰਿਹਾ। ਸੋ ਘਰ ਘਰ ਰਾਸ਼ਨ ਦੇਣ ਦੀ ਜਿਹੜੀ ਇਹ ਸੁਵਿਧਾ ਜਿਹੜੀ ਹੈ, ਇਹ ਬਹੁਤ ਵੱਡਾ ਫਾਇਦਾ ਜਿਹੜਾ ਗਰੀਬ ਲੋਕਾਂ ਨੂੰ ਲੈ ਕੇ ਆਊਗੀ, ਕਿਉਂਕਿ ਘਰੇ ਬੈਠੇ ਉਹਨਾਂ ਨੂੰ ਰਾਸ਼ਨ ਮਿਲੂਗਾ ਔਰ ਉਹਨਾਂ ਦੀ ਜਿਹੜੀ ਖੱਜਲ ਖੁਆਰੀ ਹੁੰਦੀ ਸੀਗੀ ਉਹ ਸਾਰੀ ਬੰਦ ਹੋ ਜਾਣੀ ਹੈ। ਸੋ ਮੁਬਾਰਕਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਮੁਬਾਰਕਾਂ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ ਵੱਡਾ ਫਤਵਾ ਦੇ ਕੇ ਆਮ ਪਾਰਟੀ ਸਰਕਾਰ ਬਣਾਈ ਸੀ। ਅੱਜ ਆਮ ਲੋਕਾਂ ਨੂੰ ਉਹ ਸਰਕਾਰ ਦਾ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋ ਰਿਹਾ।
16 ਤਰੀਕ ਨੂੰ ਭਾਰਤ ਬੰਦ ਦਾ ਕਿਸਾਨਾਂ ਵੱਲੋਂ ਸਮਰਥਨ ਕਰੋਗੇ ਜਾਂ ਕਿਸ ਤਰ੍ਹਾਂ ਦੇਖਦੇ?
ਦੇਖੋ, ਜਦੋਂ ਮੈਂ ਐਮਐਲਏ ਨਹੀਂ ਸੀ ਬਣਿਆ ਜੀ, ਉਦੋਂ ਵੀ ਕਿਸਾਨਾਂ ਦੇ ਨਾਲ ਸੀ, ਹੁਣ ਵੀ ਕਿਸਾਨਾਂ ਦੇ ਨਾਲ ਆ। ਪੰਜਾਬ ਦਾ ਜਿਹੜਾ ਕਿਸਾਨ ਆ ਨਾ ਜੀ, ਉਹ ਅੰਨਦਾਤਾ ਜੀ, ਔਰ ਅੰਨਦਾਤਾ ਜੇ ਆਪਣੀ ਕੋਈ ਗੱਲ ਕਹਿੰਦਾ ਜੀ ਕੇਂਦਰ ਸਰਕਾਰ ਨਾਲ ਉਹਨਾਂ ਦੀ ਕੋਈ ਜਿਹੜੀ ਕੋਈ ਮੰਗ ਹੈ ਤਾਂ ਉਹਦਾ ਬਿਲਕੁਲ ਸਮਰਥਨ ਕਰਦੇ ਹਾਂ ਜੀ ਕਿ ਮੰਗ ਪੂਰੀ ਹੋਣੀ ਚਾਹੀਦੀ ਹੈ। ਕਿਸਾਨ ਜੇ ਖੁਸ਼ ਹੈ ਤਾਂ ਦੇਸ਼ ਤਰੱਕੀ ਕਰੂਗਾ, ਜੇ ਕਿਸਾਨ ਖੁਸ਼ ਨਹੀਂ ਤਾਂ ਦੇਸ਼ ਤਰੱਕੀ ਨਹੀਂ ਕਰ ਸਕਦਾ ਜੀ। ਹਾਂ ਬਿਲਕੁਲ ਜੀ, ਲੋਕ ਸਭਾ ਵੀ ਸਿਰ ਤੇ ਹੈ ਜੀ, ਔਰ ਉਹਦੇ ਸਬੰਧ ਦੇ ਵਿੱਚ ਵੀ ਜਿਹੜਾ ਹਰੇਕ ਪਾਰਟੀ ਜੀ, ਜਿਵੇਂ ਅਕਾਲੀ ਦਲ ਆਪ ਦਾ ਕੰਮ ਕਰ ਰਿਹਾ, ਵੱਖਰੀ ਗੱਲ ਆ, ਉਹਨਾਂ ਦੇ ਜੁੱਤੀਆਂ ਪੈ ਰਹੀਆਂ ਨੇ ਜੀ, ਪਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਮ ਲੋਕਾਂ ਚੋਂ ਨਿਕਲੇ ਅਸੀਂ ਸਾਰੇ ਲੋਕਾਂ, ਪਹਿਲੀ ਵਾਰ ਅਸੀਂ ਐਮਐਲਏ ਬਣੇ ਔਰ ਸਾਨੂੰ ਚਾਅ ਜੀ ਇਸ ਗੱਲ ਦਾ ਕਿ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ। ਠੀਕ ਹੈ ਜੀ। ਹੁਣ ਜਨ ਸੁਵਿਧਾ ਕੈਂਪ ਡੇਲੀ 4 ਲੱਗ ਰਹੇ ਨੇ, 4 ਵਾਰਡ 2 ਪਿੰਡਾਂ ਦੇ ਵਿੱਚ ਡੇਲੀ ਲੱਗ ਰਿਹਾ। ਸਾਡੀ ਕੋਸ਼ਿਸ਼ ਹੈ ਕਿ ਹਰੇਕ ਵਾਰਡ ਹਰੇਕ ਪਿੰਡ ਦੇ ਵਿੱਚ ਆਪ ਜਾ ਕੇ 44 ਕੰਮ ਜਿਹੜੇ ਨੇ, ਜਿਹਦੇ ਲਈ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਗੇੜੇ ਮਾਰਨੇ ਪੈਂਦੇ ਸੀ, ਉਹ ਅਸੀਂ ਘਰ ਘਰ ਆਪ ਜਾ ਕੇ, ਆਪ ਸਰਕਾਰ ਆਪ ਦੇ ਦੁਆਰ ਆਪ ਜਾ ਕੇ ਉਹ ਕੰਮ ਜਿਹੜੀ ਕਰਾ ਰਹੀ ਹੈ। ਸੋ ਇਹ ਬਹੁਤ ਵੱਡੀ ਤਬਦੀਲੀ ਹੈ ਜੀ। ਔਰ ਪਿਛਲੇ ਸਾਲ ਤੋਂ 2022 ਤੋਂ, ਜੁਲਾਈ 2022 ਤੋਂ ਲੋਕਾਂ ਨੂੰ ਮੁਫਤ ਬਿਜਲੀ ਮਿਲ ਰਹੀ ਹੈ ਜੀ। ਦੇਖੋ ਕਿੱਡਾ ਵੱਡਾ ਫਾਇਦਾ ਜੀ। ਸੋ ਇਹ ਸਾਰੇ ਕੰਮ ਜਿਹੜੇ ਆ, ਇਹ ਬਾਕਮਾਲ ਹੋ ਰਹੇ ਆ। ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਮੁਬਾਰਕਬਾਦ ਹੈ ਜੀ।
ਸੁਖਬੀਰ ਬਾਦਲ ਕੱਲ੍ਹ ਸੀਗੇ ਫਿਰੋਜ਼ਪੁਰ ਦੇ ਵਿੱਚ, ਨੌਜਵਾਨਾਂ ਨੇ ਸਵਾਲ ਕੀਤਾ ਕਿ ਜਦੋਂ ਤੁਹਾਡੀ ਸਰਕਾਰ ਸੀ ਤਾਂ ਉਦੋਂ ਤਾਂ ਤੁਸੀਂ 5 ਸਾਲ ਦਿਖੇ ਨਹੀਂ ਤੇ ਹੁਣ ਤੁਸੀਂ ਕਿਹੜੀ ਪੰਜਾਬ ਬਚਾਓ ਯਾਤਰਾ ਕਰ?
ਦੇਖੋ, ਜਦੋਂ ਪੰਜਾਬ ਬਚਾਉਣ ਦਾ ਉਹਨਾਂ ਕੋਲ ਸਮਾਂ ਆਇਆ ਸੀਗਾ ਕਿ ਪੰਜਾਬ ਦੀ ਸੇਵਾ ਕਰਦੇ, ਉਹ ਤਾਂ ਸਿਰਫ ਕੰਧਾਂ ਤੇ ਲਿਖ ਕੇ ਲਾਇਆ ਸੀਗਾ ਕਿ ਰਾਜ ਨਹੀਂ ਸੇਵਾ, ਤੇ ਉਦੋਂ ਤਾਂ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਨੇ, ਕਰੋੜਪਤੀ ਅਰਬਪਤੀ ਬਣ ਗਏ। ਹੁਣ ਉਹ ਜਦੋਂ ਕੁਰਸੀ ਚਲੀ ਗਈ, ਹੁਣ ਪੰਜਾਬ ਯਾਦ ਆ ਗਿਆ ਜੀ। ਸਰ ਨਹੀਂ ਹੈ।
ਦੇਖੋ ਜੀ, ਲੋਕ ਪੱਖੀ ਸਰਕਾਰ ਬਣੀ ਆ, ਲੋਕ ਪੱਖੀ ਫੈਸਲੇ ਆ ਰਹੇ ਨੇ ਤੇ ਬੜਾ ਵਧੀਆ ਇੱਕ ਫੈਸਲਾ ਲਿਆ। ਜਿੰਨੇ ਵੀ ਰਾਸ਼ਨ ਕਾਰਡ ਸੀਗੇ, ਗਰੀਬ ਲੋਕਾਂ ਨੂੰ ਕਣਕ ਨਹੀਂ ਸੀ ਮਿਲ ਰਹੀ, ਉਹਨਾਂ ਲਈ ਫੈਸਲਾ ਆਇਆ। ਗਰੀਬ ਲੋਕਾਂ ਨੂੰ 25 ਲੱਖ ਲੋਕਾਂ ਨੂੰ ਰਾਸ਼ਨ ਮਿਲਣਾ ਮੁਫਤ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਸੰਬੋਧਿਤ ਕਰ ਰਹੇ ਨੇ ਰੈਲੀ ਨੂੰ। ਸ੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਪਾਰਟੀ ਦੇ ਸੁਪਰੀਮੋ ਪਹੁੰਚ ਰਹੇ ਨੇ ਖੰਨਾ ਵਿਖੇ ਤੇ ਅਸੀਂ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦੀ ਅਗਵਾਈ ਹੇਠ ਵੱਡੇ ਕਾਫਲੇ ਨਾਲ ਖੰਨੇ ਲਈ ਕੂਚ ਕਰ ਰਹੇ ਹਾਂ ਔਰ ਇਹ ਸਰਕਾਰ ਤੋਂ ਪੰਜਾਬ ਨੂੰ ਫੁੱਲ ਉਮੀਦ ਹੈ ਵੀ ਇਹ ਬਹੁਤ ਚੰਗੇ ਕੰਮ ਤੇ ਲੋਕ ਪੱਖੀ।
ਪਿੰਡਾਂ ਦੇ ਵਿੱਚ ਭਾਰੀ ਉਤਸ਼ਾਹ, ਜਿਹੜੀ ਘਰ ਘਰ ਮੁਫਤ ਰਾਸ਼ਨ ਯੋਜਨਾ ਦੀ ਜਿਹੜੀ ਸਕੀਮ ਆ, ਇਹ ਪੰਜਾਬ ਸਰਕਾਰ ਦਾ, ਸ੍ਰੀ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਐਮਐਲਏ ਸਾਹਿਬ ਗੁਰਦੇਵ ਦੇਵ ਮਾਨ ਦੀ ਰਹਿਨੁਮਾਈ ਦੇ ਵਿੱਚ ਨਾਭੇ ਦੇ ਵਿੱਚੋਂ ਬਹੁਤ ਵੱਡਾ ਕਾਫਲਾ ਬੱਸਾਂ ਦਾ ਔਰ ਕਾਰਾਂ ਦਾ ਜਾ ਰਿਹਾ ਖੰਨਾ ਰੈਲੀ ਦੇ ਵਿੱਚ, ਜਿਹਦੇ ਨਾਲ ਲੋਕਾਂ ਨੂੰ ਬਹੁਤ ਸਹੂਲਤ ਮਿਲੇਗੀ, ਕਿਉਂਕਿ ਡਿਪੂ ਦਾ ਕਈ ਵਾਰ ਪਤਾ ਹੀ ਨਹੀਂ ਹੁੰਦਾ ਵੀ ਡਿਪੂ ਹੈ ਕਿੱਥੇ ਆ। ਹੁਣ ਘਰ ਘਰ ਰਾਸ਼ਨ ਜਾਊਗਾ, ਇਹਦੇ ਨਾਲ ਸਰਕਾਰ ਦਾ ਮਤਲਬ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ, ਉਹ ਆਪਦਾ ਵਾਅਦਾ ਜਿਹੜਾ ਪੂਰਾ ਕੀਤਾ ਸਰਕਾਰ ਨੇ। ਇੱਕ ਬਹੁਤ ਵੱਡੀ ਜਿਹੜੀ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਆ ਨਾ, ਜਿਹੜਾ ਭਗਵੰਤ ਮਾਨ ਜੀ ਨੇ ਇਹ ਜਿਹੜੇ ਪਿੰਡਾਂ ਦੇ ਜਿਹੜੇ ਖੇਤ ਨੇ ਉਹਨਾਂ ਨੂੰ ਜਿਹੜਾ ਪਾਣੀ ਪਹੁੰਚਾ ਰਹੇ ਨੇ ਔਰ ਧਰਤੀ ਦਾ ਪਾਣੀ ਬਚਾਉਣ ਦਾ ਜਿਹੜਾ ਕੰਮ ਕਰ ਰਹੇ ਨੇ, ਇਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਆ, ਕਿਉਂਕਿ ਇਹਦੇ ਨਾਲ ਜਿਹੜਾ ਪਾਣੀ ਜਿਹੜਾ ਧਰਤੀ ਦਾ ਉਹ ਬਚੂਗਾ, ਤਾਂ ਹੀ ਪੰਜਾਬ ਬਚੂਗਾ ਜੇ ਧਰਤੀ ਦਾ ਪਾਣੀ ਬਚੂਗਾ। ਪੰਜਾਬ ਦੀ ਧਰਤੀ ਜਿਹੜੀ ਬਹੁਤ ਖੁਸ਼ਹਾਲ ਧਰਤੀ ਆ।